ਚੱਕ ਲਾ ਤਾਂ ਦੁਬਾਰਾ।
ਆ ਨਾ ਭਿਉਣੀ ਤੂੰ ਮੋਬਾਈਲ ਮੂਲ ਜੇ।
ਨਾ, ਇਹ ਤਾਂ ਨੇ। ਆ ਫੜ, ਆ ਫੜ।
ਜਿੱਪ ਲੱਗੀ ਹੋਈ ਆ।
ਲਾ ਲਾ, ਇਹ ਕੱਛਾ ਪਾਇਆ ਲਾ ਕੇ ਸੱਤ ਲਾ, ਕੀ ਗੱਲ ਆ?
ਤੂੰ ਭਿਉਣਾ ਮੋਬਾਈਲ ਦੇ ਨਾ ਭਿਉ ਲਈ।
ਤਾਂ ਹੁਣ ਥੱਲੇ ਲੋਟਾ।
ਬੋਲਾ ਹੈ।
ਠੰਡਾ ਹੋਇਆ ਪਾਣੀ ਤਾਂ। ਠੰਡਾ ਪਾਣੀ
ਪਾਣੀ ਠੰਡਾ ਹੋ, ਠੰਡਾ ਕਰਿਆ ਹੋਇਆ ਫੂਕਾ ਮਾਰ ਮਾਰ। ਪਨਾਮਾ ਦੇ ਜੰਗਲ ਨੇ ਬਾਈ। ਆ ਦੇਖ, ਦੂਰ ਦੂਰ ਤੱਕ, ਬਹੁਤ ਦੂਰ ਤੱਕ। ਆ ਵੱਡੀ ਉਹ ਆ ਗਈ ਝੀਲ।
ਪਨਾਮਾ ਲੇਕ।
ਪਨਾਮਾ ਲੇਕ। ਆਹ ਉਰੇ ਪਟੜੀ ਬਣੀ ਹੋਈ ਹੈ ਜਿੱਥੇ ਉਹ ਟਰੈਕਟਰ ਖੜਾ ਹੈਗਾ। ਆਪਾਂ ਟਰੈਕਟਰ ਲਵੇ ਚੱਲਦੇ ਆ। ਉਹ ਬੰਦੇ ਖੜੇ ਨਾ ਦੀਂਦੇ ਨਾ ਸਾਨੂੰ, ਉੱਥੇ ਚੱਲਦੇ ਆ। ਆ ਉਰੇ ਉਰੇ ਆ ਦੇਖ, ਉਹ ਉਤਰਿਆ ਹੀ ਨਾ ਪਟੜੀ ਨਾਲ ਨਾਲ। ਆ ਉੱਚੀ ਪਟੜੀ ਹੈਗੀ ਤੇ ਗੋਡੇ ਗੋਡੇ ਪਾਣੀ ਹੋ ਗਿਆ। ਟਰੈਕਟਰ ਕੱਲ ਉਹ ਖੁੱਭ ਗਿਆ ਸੀਗਾ। ਬੋਚ ਕੇ ਸੂਲਾ ਨਾ ਹੁਣ, ਪਹਾੜੀ ਕਿੱਕਰਾਂ ਨੇ। ਖੜ ਜਾ, ਖੜ ਜਾ, ਟਰੈਕਟਰ ਲਵੇ ਚੱਲਦੇ ਆਪਾਂ। ਪਟ ਪਟ ਪਾਣੀ ਆ ਗਿਆ ਓਏ। ਮੋਬਾਈਲ ਨੇ ਤੇਰੀ ਜੇਬਾਂ 'ਚ ਕਿਤੇ ਪਿਆਉਣੇ। ਚੱਲ ਮੇਰਾ ਸ਼ੇਰ, ਚੱਲ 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 ਚੱਲ। ਓਏ ਮੂਰੋ,
ਵਿੱਕੀ ਓਏ, ਆਹ ਟਾਇਰ ਦਾ ਸਾਰਾ ਬੈਠੀ ਜਾਂਦਾ ਇਹਦਾ।
ਓਏ ਮੂਰੋ, ਟਰੈਕਟਰ ਪਾ ਲੋਗਾ ਯਾਰ ਮੂਰੇ।
ਓਏ, ਐ ਨਹੀਂ ਨਿਕਲਦਾ ਭਾਈ ਇਹ।
ਓਏ ਇੱਕ ਟਾਇਰ, ਓ ਦੀਪੀ ਧੱਕਾ ਨਾ ਕਰ, ਟਾਇਰ ਬੈਠੀ ਜਾਂਦਾ। ਚੱਲ ਫਿਰ, ਚੱਲ ਚੱਲ। ਓਏ ਨਹੀਂ, ਕੰਮ ਹੀ ਨਹੀਂ ਕਰਦਾ ਕੱਲਾ ਉਹ ਚੱਕਾ ਯਾਰ ਘੁੰਮੀ ਜਾਂਦਾ। ਓ ਟਰੈਕਟਰ ਪਾ ਲਓ ਬਾਈ ਮੂਰੇ।
ਦੀਪੇ ਕੱਲਾ ਕੱਢੇਗਾ? ਲੈ ਕਹਿੰਦਾ ਲੱਡੂਆਂ ਦਾ ਡੱਬਾ ਲੈ, ਕੱਢ ਦੇ ਫਿਰ ਭਾਈ। ਓਏ ਇਹਨੂੰ ਐ ਨੀ ਪੁੱਛਣਾ ਜੇ ਨਾ ਕੱਢੇਗਾ ਫੇਰ।
ਪਤਾ ਕੀ ਹੈਗਾ, ਟੱਪਣ ਦਾ ਕੋਈ ਬਾਹਲਾ ਖਾਸ ਨਹੀਂ ਹੈਗਾ ਇਹ, ਅਸੀਂ ਟੱਪਦੇ ਰਹਾਂਗੇ ਇਹਦੇ ਵਿੱਚ ਦੀ।
ਸਾਡੇ ਵਾਲਾ ਕਾਲੂ ਟੱਪ
ਇਹ ਪਹਿਲੇ ਪਾਸੇ ਨਿਕਲਣ ਨੂੰ ਥਾਂ ਨਹੀਂ ਹੈਗਾ ਤੇ ਉਰਲੇ ਪਾਸੇ ਆਉਣਾ ਪਊ।
ਇਹਦੇ ਜਦੋਂ ਪਾਣੀ ਸਿੱਧੇ ਅੱਧੇ ਨਿਕਲੂ ਇਹ।
ਓਏ ਹਿੱਸਾ ਲੱਗੀ ਜਾਂਦਾ ਥੱਲੇ। ਓਏ ਹਿੱਸਾ ਲੱਗਾ ਥੱਲੇ ਹਿੱਸਾ। ਪਾਏਗਾ ਕਾਹ ਓਏ? ਕਾਹ ਚ ਪਾਈਏ ਓਏ? ਉਹ ਕਰਾਹ ਕਿੰਨੀ ਕਰਾ ਪਾ ਦੇ ਕਿਤੇ, ਕਰਾਹ ਵਾਲੀ ਕਿੰਨੀ ਚ ਪਾ ਡੰਡੇ ਨਾਲ। ਉਹ ਤਾਂ ਡੰਡੇ ਵਾਲੀ ਚ ਪਾ ਲਾ ਓਏ।
ਇਹਦੇ ਵੇਲੇ ਆਹ ਆਉਂਦਾ ਮੂਰੇ।
ਛੋਟੀ ਕਿੰਨੀ ਕੱਢ ਲੈ, ਛੋਟੀ ਹੈ।
ਨੰਨੇ।
ਉਹ ਕਿੰਨੀ ਕੱਢ ਦੂ ਰੇੜਾ ਆਣ ਦਾ ਤੂੰ ਦੇਖ ਜੇ ਲੰਮੀ ਕਿੱਲੀ ਆ।
ਲਿਆ ਬਸ ਆਹੀ ਲਿਆ ਯਾਰ, ਕੱਲਾ ਕੀ ਪਾ ਦਾਂਗੇ।
ਓ ਦੀਪੀ, ਚੱਲ ਚੱਲ। ਓਏ ਨਿਕਲਦਾ ਨਹੀਂ ਹੈਗਾ ਟੋਕੇ ਨਹੀਂ ਨਿਕਲਦਾ।
ਓਏ ਨਹੀਂ, ਉਹ ਅੱਡ ਭੈਣ ਦਾ ਵੱਡਾ ਡਰਾਈਵਰ ਬਣਿਆ ਖੜਾ ਯਾਰ।
ਰਹਿ ਜਾ
2 ਮਿੰਟ।
ਓਏ ਛੱਡ ਦੇ। ਪਸ਼ੂਆਂ ਨੂੰ ਤੂੰ ਪਹਿਲੀ ਕਿਤੇ ਮਰਿਆ ਹੁੰਦਾ ਤੋਰ ਲੈਂਦੇ।
ਛੱਡ ਦਿਓ।
ਉਹ ਇਹਨੂੰ ਕਰਾਹ ਕੱਢਿਆ, ਕਰਾਹ ਕੱਢਿਆ, ਕਰਾਹ ਕੱਢਿਆ ਇੱਥੇ। ਕਰਾਹ ਕੱਢ ਦੇ, ਕਰਾਹ ਕੱਢਿਆ। ਉਹ ਕਰਾਹ ਕੱਢ ਕੇ ਆਹ ਡੰਡਾ ਲਿਆਈ, ਆਹ ਡਰਾ ਵਾਲਾ।
ਇਹ ਤਾਂ ਕੀ ਕਰਾਂਗੇ, ਪਾਏਗਾ ਤਾਂ ਫੇਰ ਵੀ ਉਹੀ
ਆਹ ਡੰਡਾ ਡੰਡਾ ਤਾਂ ਨਿਕਲਿਆ ਹੂੰ। ਓਏ ਲੈਂਕ ਦਾ ਨਹੀਂ ਹੂੰ।
ਲੈ ਭਾਈ ਗੀਪੀ ਇੱਟਾਂ ਲੈ ਆਇਆ ਹੁਣ, ਇੱਟਾਂ ਲਾਈ ਜਾਂਦਾ ਟਰੈਕਟਰ ਦੇ ਟਾਇਰਾਂ ਦੇ ਥੱਲੇ। ਦੇਖੋ ਥੱਬਾ ਸਾਰਾ ਦੇਖੋ, ਹੁਣ ਕਹਿੰਦਾ ਮੈਂ ਕੱਢ ਕੇ ਹਟੂੰ। ਲੈ ਭਾਈ ਮਾਰ ਲੈ ਸੈਲਫ, ਇੱਟਾਂ ਉਟਾਂ ਧਰ ਕੇ ਦੇਖਦਾ ਵੀ ਗੀਪੀ ਦਾ ਤਜਰਬਾ ਕੀ ਕਹਿੰਦਾ।
ਇਹਦਾ ਥੱਲੇ ਜਾਈ ਜਾਂਦਾ ਇਹ ਯਾਰ, ਟਾਇਰਾਂ ਦਾ ਬਹੁਤਾ ਪੈਂਦਾ ਨਹੀਂ।
ਲੈ ਵੀ ਮਿੱਤਰੋ, ਟਰੈਕਟਰ ਲਿਆਂਦਾ ਦੁਬਾਰੇ ਮੋੜ ਕੇ ਕਰਾਹ ਵਾਲਾ ਖਾਲੀ। ਹੁਣ ਮੁੰਡੇ ਕਹਿੰਦੇ ਅਸੀਂ ਟੋਚਨ ਪਾਵਾਂਗੇ ਤੇ ਟੋਚਨ ਪਾਉਣਗੇ ਤੇ ਦੇਖੋ ਕੀ ਬਣਦਾ। ਲੈ ਭਾਈ ਮੁੰਡੇ ਭਾਈ ਕੁੰਡੇ ਕਾਂਡੇ ਵੀ ਲਿਆਏ।
ਓਏ ਆਏ ਮੁੱਸਦਾ ਨਹੀਂ ਹੈਗਾ।
ਲੈ ਪਾਓ ਭਾਈ ਟੋਚਨ, ਦੇਖਦੇ ਆ। ਲਓ ਭਾਈ।
ਪਰਾਂ ਵਾਲੀ ਸਾਈਡ ਤੇ ਰੱਖਿਓ ਦੋਨਾਂ, ਲਾਈ ਲਵੇ ਨਾ ਲਾਈ ਬਸ।
ਟਰੈਕਟਰ ਬੈਕ ਖਿੱਚੂ ਬਾਈ, ਬੈਕ ਖਿੱਚੂ।
ਬਾਈ ਟਰੈਕਟਰ ਸਿੱਧਾ ਤਾਂ ਨਹੀਂ ਨਿਕਲਿਆ, ਹੁਣ ਟਰੈਕਟਰ ਉਹ ਜਾਦੂ ਮੋੜ ਕੇ ਲਿਆਇਆ ਦੁਬਾਰੇ। ਤੇ ਹੁਣ ਬੈਕ ਪਾਵਾਂਗੇ ਵੀ ਜੇ ਦੇਖੋ ਵੀ ਬੈਕ ਕੱਢੂਗਾ, ਟੋਚਨ ਬੈਕ ਕਰਕੇ ਪਾਉਣੇ ਆ।
ਓਏ ਕਹਿੰਦੇ ਡਰਾਈਵਰ ਪਾ, ਡਰਾਈਵਰ
ਓਏ ਪਰਲਾ ਬ੍ਰੇਕ ਦਾ ਬਲੈਂਕ ਦੇ ਪਰਲਾ। ਲੈ ਵੀ।
ਓ ਬੈਕ।
ਲਿੰਕਾਂ ਨਾਲ ਲਿੰਕਾਂ ਜੋੜੀਆਂ ਨੇ ਬਾਈ, ਫੇਰ ਕਿਤੇ ਮਾੜਾ ਮੋਟਾ ਫੌ ਪਿਆ ਪਿੱਛੋਂ। ਉਹ ਦੇਖ ਟਰੈਕਟਰ ਮੂਹਰੇ ਕਿੰਨਾ ਡੂੰਘਾ ਫਸਿਆ ਹੋਇਆ ਸੀਗਾ।
ਸਿੱਧਾ ਨਹੀਂ ਕੱਢਦਾ ਸੀ ਇਹ, ਸਿੱਧਾ ਨਹੀਂ ਉਹਦੇ ਨਾਲ ਬੈਕ ਝੂੜਾ ਟਰਾਲੇ ਬੈਕ ਬਾਈ ਲਿਫਟ ਨੇ ਤਾਂ ਚੱਕ ਲਿਆ ਟਰੈਕਟਰ, ਤਾਂ ਕੱਢਿਆ ਹੈ। ਹਾਂ।
ਬੈਕ 'ਚ ਬੜਾ ਫਰਕ ਪੈਂਦਾ। ਤਾਂ ਨੂੰ ਕੋਈ ਜਾਣ ਕੇ ਗੜੋਈ ਜਾਂਦਾ ਯਾਰ। ਜਿੱਪੇ ਲਗਾਏ ਟਰੈਕਟਰ ਜਦੋਂ ਨਿਕਲਣ ਤੇ ਆਇਆ ਨਾ, ਕਲੱਚ ਦੱਬ ਲਿਆ।
ਮੈਂ ਦੇਖ ਲਿਆ।
ਓਏ ਟਰਾਲਾ ਵਿੱਚ ਪਾਉਣ ਨੂੰ ਕੀ ਹੋਇਆ ਹੈ?
ਓਏ ਓਏ ਮੋਢੇ ਤੇ ਧਰ ਲੈ, ਮੋਢੇ ਤੇ।
ਟਰਾਵਲ ਮੋਢਿਆਂ ਚੱਕ ਲੈ।
ਗਲਾ ਵਿੱਚ ਨਾ ਲੱਗਿਆ ਹੋਵੇ।
ਇਹਨੂੰ ਕਹਦੇ ਬੈਕ ਕਰਕੇ ਲੀਹ ਪਾੜ ਲਾ।
ਪਰਾਂ ਦੀ ਕਰ ਲਈ ਹੁਣ, ਕਦੇ ਪਰਾਂ ਦੀ ਐ ਕਰ ਲਈ।
ਲੈ ਭਾਈ 2 ਘੰਟਿਆਂ ਦੀ ਜੱਦੋ ਜਹਿਦ ਨਾਲ।
ਬੜਾ ਹੋਵੇ ਟਰੈਕਟਰ ਯਾਰ।
ਓਏ ਬੱਸ ਗਾਹਾਂ ਕਾਹਨੂੰ ਲਈ ਜਾਂਦਾ ਯਾਰ? ਓਏ ਓਏ ਗੁੜੋਏਗਾ ਟਰੈਕਟਰ, ਦੁਬਾਰੇ ਗੁੜੋਏਗਾ ਯਾਰ। ਕੀ ਕਰੀ ਜਾਂਦਾ ਤੈਨੂੰ ਤਾਂ ਚਲਾਉਣ ਦੇ ਨਹੀਂ ਪਤਾ ਇਹਨੂੰ ਤਾਂ ਯਾਰ।
ਓਏ ਹਾਈ ਚਲਾ ਲਗਾ ਯਾਰ।
ਓਏ ਹਾਈ ਚਲਾ ਲੈ।
ਬੈਕ ਖਿੱਚ ਲਓ ਬੈਕ ਨੂੰ। ਉਹ ਟਰੈਕਟਰ ਆ ਕੇ ਦੁਬਾਰੇ ਮੋੜ ਲੈਂਦਾ। ਚਲੋ।
ਲੈ ਭਾਈ 2 ਘੰਟੇ ਲੱਗ ਗਏ। ਇੱਕ ਤਾਂ ਪਾਣੀ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਟੋਚਨ ਕਿੱਥੇ ਪਾਉਣਾ ਵੀ ਕੁੰਡੀ ਕਿੱਥੇ ਪਾਉਣੀ ਆਗੀ।
ਹਾਂ, ਉਹ ਮੈਂ ਦੇਖ ਕੇ ਗਿਆ ਸੀ ਕੱਲਾ ਥੋੜਾ ਜਿਹਾ ਥੋੜਾ ਜਿਹਾ ਗੁੜਾ ਹੋਇਆ ਟੋਏ ਤੱਕ ਪਰੂ। ਅੱਛਾ ਖੜ ਜਾ, ਟਰੈਕਟਰ ਨੂੰ ਲਵੇ ਲਾਉਣਾ, ਟਰੈਕਟਰ ਨੂੰ ਲਵੇ ਲਾਉਣਾ। ਹੋਣੀ ਕਰਦੇ ਵਿਚਾਲੇ ਟੋਆ ਜਮਾ ਨਹੀਂ ਬਣਾਉਂਦਾ ਤੂੰ ਪਰਾਂ ਹੋ ਜਾ, ਪਰਾਂ ਰੱਖ ਪਰਾਂ। ਲਿਆ ਮੇਰੇ ਮਰਾਲੀ ਮੋਢੇ ਤੇ ਕੈਮਰਾ ਚੱਕ ਲਿਓ ਸਮਾਨ।